ਲਓ ਜੀ, ਤੁਹਾਡੀ ਫਰਮਾਇਸ਼ ਤੇ ਇੱਕ ਹੋਰ ਆਪਾਂ ਕੋਠੀ ਦੀ ਵੀਡੀਓ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ ਸੋਹਣੀ ਕੋਠੀ ਬਣੀ ਹੋਈ ਆ, ਪੂਰੀ ਖੁੱਲੀ ਡੁੱਲੀ ਆ। ਬਾਕੀ ਤੁਸੀਂ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਵੀਡੀਓ 'ਚ ਆਪਾਂ ਪੂਰੀ ਕੱਲੀ ਕੱਲੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਆਪਣੇ ਕੋਲੇ ਭੇਜੋ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਤੇ ਐਡ ਛੇਤੀ ਤੋਂ ਛੇਤੀ ਤੁਹਾਡੀ ਲਗਾ ਦਿੱਤੀ ਜਾਵੇਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮੈਂ ਤੁਹਾਨੂੰ ਹਰ ਰੋਜ਼ ਪੁੱਛਦਾ ਹੁੰਦਾ ਵੀ ਅਗਲੀ ਵੀਡੀਓ 'ਚ ਕਿੱਥੋਂ ਆਪਾਂ ਕੋਠੀ, ਘਰ, ਮਕਾਨ ਲੈ ਕੇ ਪਹੁੰਚੀਏ, ਕਿੰਨੇ ਰੇਟ ਦੇ ਵਿੱਚ, ਕਿਹੋ ਜਿਹੀ ਕੋਠੀ ਤੁਸੀਂ ਦੇਖਣਾ ਚਾਹੁੰਦੇ ਹੋ। ਤੇ ਕੱਲ੍ਹ ਵਾਲੀ ਵੀਡੀਓ 'ਚ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ, ਜਿੱਥੋਂ ਤੁਸੀਂ ਕਹਿੰਦੇ ਸੀਗੇ, ਜਿਵੇਂ ਦੀ ਕੋਠੀ ਵਾਸਤੇ ਕਹਿੰਦੇ ਸੀਗੇ, ਉਹੇ ਜਿਹੀ ਆਪਾਂ ਖੁੱਲੀ ਡੁੱਲੀ ਕੋਠੀ ਲੈ ਕੇ ਪਹੁੰਚੇ ਹਾਂ। ਪਹਿਲਾਂ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਦਸ ਵਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਵਧੀਆ ਕੋਠੀ ਹੈ ਜੀ। ਜੇ ਆਪਾਂ ਵਿਹੜੇ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਇੱਟਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ, ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਤੇ ਆਪਾਂ ਅੰਦਰ ਪਹੁੰਚ ਗਏ। ਜੇ ਆਪਾਂ ਅੰਦਰ ਦੇਖੀਏ ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜਾਊਗਾ। ਬਾਕੀ ਖੁੱਲੇ ਡੁੱਲੇ ਬੈਡਰੂਮਸ ਮਿਲ ਜਾਣਗੇ ਤੇ ਸਾਰਾ ਕੁਝ ਤੁਸੀਂ ਦੇਖੋਗੇ। ਰੰਗ ਰੋਗਨ ਦਾ ਕੰਮ ਇਹਨਾਂ ਨੇ ਕਰਵਾ ਤਾਂ ਰੱਖਿਆ, ਪਰ ਥੱਲੇ ਥੱਲੇ ਤੋਂ ਤਿੰਨ ਚਾਰ ਫੁੱਟ ਲੇਹਾ ਹੋਇਆ, ਉੱਪਰੋਂ ਪੂਰਾ ਵਧੀਆ ਪਿਆ, ਨੀਚੇ ਨੀਚੇ ਤੋਂ ਖਰਾਬ ਹੋਇਆ ਪਿਆ। ਉਹ ਆਪਾਂ ਨੂੰ ਪਤਾ ਹੀ ਹੈ ਜੀ, ਨੀਚੇ ਆਪਣੇ ਸੇਲਨ ਸਲਾਬ ਹੁੰਦੀ ਹੈ, ਸਾਰੇ ਹੁੰਦੀ ਹੈ, ਕੋਈ ਜੀ ਜਗ੍ਹਾ ਛੱਡ ਕੇ। ਬਾਕੀ ਤੁਸੀਂ ਆਪ ਹੀ ਦੇਖ ਲਓ, ਰੰਗ ਰੋਗਨ ਦਾ ਨੀਚੇ ਨੀਚੇ ਤੋਂ ਮਾੜਾ ਮੋਟਾ ਕੰਮ ਭਾਲਦਾ, ਬਾਕੀ ਉੱਪਰੋਂ ਪੂਰਾ ਵਧੀਆ ਪਿਆ ਤੇ ਹੋਰ ਕੋਈ ਮੁਰੰਮਤ ਜਾਂ ਕੋਈ ਹੋਰ ਕਮੀ ਪੇਸ਼ੀ ਹੈ ਨਹੀਂ। ਇੱਕ ਰੁਪਿਆ ਭਾਲਦੀ ਨਹੀਂ ਕੋਠੀ ਕਿਸੇ ਪਾਸੋਂ ਵੀ, ਰੰਗ ਨੂੰ ਨੀਚੇ ਨੀਚੇ ਤੋਂ ਛੱਡ ਕੇ। ਬਾਕੀ ਜਗ੍ਹਾ ਤੁਹਾਨੂੰ ਪਹਿਲਾਂ ਹੀ ਮੈਂ ਕਨਫਰਮ ਕਰਵਾਤਾ ਸੀਗਾ, ਬਹੁਤ ਜ਼ਿਆਦਾ ਡਬਲ ਆਪਾਂ ਨੂੰ ਜਗ੍ਹਾ ਮਿਲ ਜੂਗੀ। ਬੈਕ ਸਾਈਡ ਆਪਾਂ ਨੂੰ ਪਸ਼ੂਆਂ ਵਾਸਤੇ ਮਿਲ ਜੂਗਾ, ਬਹੁਤ ਜ਼ਿਆਦਾ ਸਪੇਸ ਮਿਲ ਜੂਗੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਤੇ ਕੋਠੀ ਆਪਾਂ ਨੂੰ ਜਮਾ ਸੈਂਟਰ ਦੇ ਵਿੱਚ ਮਿਲੂਗੀ, ਵਿਚਾਲੀ ਸਾਹਮਣੇ ਜਗ੍ਹਾ ਛੱਡੀ ਹੋਈ ਆ। ਜਿਹੜਾ ਆਪਾਂ ਵਿਹੜਾ ਦੇਖਿਆ ਸੀਗਾ, ਬੈਕ ਸਾਈਡ ਵੀ ਪਸ਼ੂਆਂ ਨੂੰ ਤੇ ਹੋਰ ਵੀ ਜਗ੍ਹਾ ਬਹੁਤ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਜਿਹੜਾ ਰੇਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ ਮਾਲਕ ਨੇ, ਸਤਾਰਾਂ ਲੱਖ ਰੁਪਏ ਲਾ ਕੇ ਭੇਜਿਆ ਤੇ ਮਾਲਕ ਨੇ ਕਿਹਾ ਵੀ ਹੈ ਮੌਕੇ ਤੇ ਬਹਿ ਕੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ।
ਜੇ ਕਿਸੇ ਨੂੰ ਕੋਠੀ ਇਹ ਪਸੰਦ ਆਈ ਹੈ ਤੇ ਕੋਈ ਜਾ ਕੇ ਦੇਖਣਾ ਚਾਹੁੰਦਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਕੋਠੀ ਪਸੰਦ ਆਈ ਹੈ ਤਾਂ ਆਪਣੇ ਕੋਲੇ ਪਿੰਡ ਹਮੀਦੀ, ਡਿਸਟ੍ਰਿਕਟ ਬਰਨਾਲਾ ਜੀ, ਇੱਥੋਂ ਕੋਠੀ ਆਪਣੇ ਕੋਲੇ ਇਹ ਪਹੁੰਚੀ ਹੈ। ਪਿੰਡ ਹਮੀਦੀ ਹੈ, ਬਰਨਾਲੇ ਏਰੀਏ ਦੇ ਵਿੱਚ ਪੈ ਜਾਂਦਾ ਹੈਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਹਮੀਦੀ ਪਿੰਡ ਦੇ ਵਿੱਚ ਜਾ ਕੇ ਇਹ ਕੋਠੀ ਤੁਸੀਂ ਦੇਖ ਸਕਦੇ ਹੋ। ਮੇਨ ਅੱਡੇ ਤੇ ਜਮਾ ਤੁਹਾਨੂੰ ਇਹ ਕੋਠੀ ਮਿਲ ਜੂਗੀ। ਬਾਕੀ ਇਹਨਾਂ ਨੇ ਦੱਸਿਆ ਵੀ ਬਾਹਰਲੀ ਸਾਈਡ ਇੱਕ ਦੁਕਾਨ ਵੀ ਬਣੀ ਹੋਈ ਹੈ। ਤੁਸੀਂ ਕਹਿੰਦੇ ਰਹਿੰਦੇ ਹੋ ਵੀ ਇੱਕ ਕੋਈ ਦੁਕਾਨ ਵਾਲੀ ਕੋਠੀ ਵੀ ਲੈ ਕੇ ਪਹੁੰਚੋ, ਵੀ ਬਾਹਰਲੀ ਸਾਈਡ ਇੱਕ ਦੁਕਾਨ ਹੋਵੇ ਤੇ ਵਧੀਆ ਲੋਕੇਸ਼ਨ ਹੋਵੇ। ਤੁਸੀਂ ਬਰਨਾਲੇ ਏਰੀਏ ਚੋਂ ਕਾਫੀ ਕਮੈਂਟ ਪਾਈ ਸੀਗੇ ਤੇ ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ। ਬਾਕੀ ਇਹਨਾਂ ਨੇ ਕੁਝ ਕੁ ਫੋਟੋਆਂ ਵੀ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ ਸਾਰਾ ਕੁਝ। ਤੇ ਕੱਲੀ ਕੱਲੀ ਆਪਾਂ ਗੱਲ ਕਰ ਹੀ ਲਈ ਜੀ। ਬਾਕੀ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਤੁਹਾਨੂੰ ਕਨਫਰਮ ਵੀ ਮੈਂ ਕਰਵਾ ਦਿੰਦਾ, ਉਨਾਸੀ ਸੱਤ ਸੌ ਤੀਹ ਛਿਆਲੀ ਪੰਜ ਸੌ ਪੈਂਹਠ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਉਨਾਸੀ ਸੱਤ ਸੌ ਤੀਹ ਛਿਆਲੀ ਪੰਜ ਸੌ ਪੈਂਹਠ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਠੀ ਬਾਰੇ ਕੁਝ ਪੁੱਛਣਾ, ਮਾਲਕ ਨੂੰ ਕਰੋ ਜੀ ਫੋਨ ਤੇ ਤੁਹਾਡੀ ਮਾਲਕ ਨਾਲ ਪੂਰੀ ਗੱਲ ਹੋ ਜੂਗੀ ਤੇ ਜਿਹੜੀ ਵੀ ਗੱਲ ਕਰਨੀ ਹੋਈ ਗੱਲ ਕਰਕੇ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਪੂਰੀ ਆਪਦੀ ਤਸੱਲੀ ਕਰ ਲਿਆ ਕਰੋ, ਜੋ ਵੀ ਪੁੱਛ ਪੜਤਾਲ ਕਰਨੀ ਹੈ ਪੁੱਛ ਪੜਤਾਲ ਕਰ ਲਿਆ ਕਰੋ। ਜਿਹੜੀ ਵੀ ਗੱਲ ਕਰਨੀ ਹੈ ਮਾਲਕ ਨਾਲ ਸਿੱਧੀ ਖੁੱਲ੍ਹ ਕੇ ਗੱਲ ਕਰਕੇ ਤੇ ਦੇਖ ਕੇ ਤੇ ਸਾਰਾ ਕੁਝ ਮਤਲਬ ਕਿ ਆਪਦਾ ਕਨਫਰਮ ਕਰਕੇ ਉਹ ਤੋਂ ਬਾਅਦ ਖਰੀਦਿਆ ਕਰੋ ਜੀ। ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ 'ਚ, ਕੱਲੀ ਕੱਲੀ ਆਪਾਂ ਗੱਲ ਕਰ ਹੀ ਲਈ। ਹੁਣ ਮੈਨੂੰ ਦੱਸੋ ਜੀ ਤੁਸੀਂ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਆਪਦੀ ਐਡਵਾਈਜ਼, ਆਪਦੀ ਰਾਏ ਮੈਨੂੰ ਜ਼ਰੂਰ ਦਿਓ ਕਮੈਂਟ ਕਰਕੇ ਤੇ ਨਾਲ ਦੀ ਨਾਲ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ, ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਅਗਲੀ ਵੀਡੀਓ 'ਚ ਕੋਠੀ ਘਰ ਮਕਾਨ ਤੁਹਾਨੂੰ ਚਾਹੀਦਾ ਹੈ। ਜੇ ਕਿਸੇ ਕੋਲੇ ਘਰ ਕੋਠੀ ਮਕਾਨ ਹੈਗਾ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਚੈਨਲ ਦਾ ਤੁਹਾਨੂੰ ਵੱਟਸਅੱਪ ਨੰਬਰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਨਾ ਤਾਂ ਕੋਈ ਫੀਸ, ਨਾ ਕੋਈ ਦਲਾਲੀ, ਨਾ ਕੋਈ ਕਮਿਸ਼ਨ, ਕੁਛ ਨਹੀਂ ਹੁੰਦਾ ਜੀ। ਬਾਕੀ ਬਸ ਭੇਜ ਦਿਆ ਕਰੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਆਪਣਾ ਵੱਟਸਅੱਪ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਤੇ ਵੀਡੀਓ ਵਧੀਆ ਲੱਗੀ, ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। Subscribe ਕਰਕੇ ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅੱਜ ਲਈ ਬਸ ਇੰਨੇ ਜੀ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਲੱਗੀ ਵੀਡੀਓ। ਤੇ ਇੰਨੇ ਆਪਾਂ ਨੈਕਸਟ ਵੀਡੀਓ ਤਿਆਰ ਕਰਦੇ ਹਾਂ, ਦੇਖਦੇ ਹਾਂ ਕਿੱਥੋਂ ਤੁਸੀਂ ਮੰਗ ਕਿੰਨੇ ਰੇਟ ਦੇ ਵਿੱਚ ਕੋਠੀ ਦੀ ਪਾਉਂਦੇ ਹੋ ਜੀ।